ਹਾਂਜੀ ਦੋਸਤੋ, ਬਹੁਤ ਹੀ ਲੰਬੇ ਟਾਈਮ ਤੋਂ ਬਾਅਦ ਅੱਜ ਫਿਰ ਤੁਹਾਡਾ ਸਵਾਗਤ ਹੈ ਮੇਰੇ ਇਸ YouTube channel ਤੇ। ਦੋਸਤੋ, ਬੜੇ ਹੀ ਲੰਬੇ ਚਿਰ ਬਾਅਦ ਮੈਂ ਇਹ ਵੀਡੀਓ ਸ਼ੂਟ ਕਰਨ ਲੱਗਿਆ ਹਾਂ। ਤੁਸੀਂ ਇਸ ਵੀਡੀਓ ਨੂੰ ਜੋ ਹੈ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ ਹੈ। ਦੋਸਤੋ, ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਹੈ ਤਾਂ ਕਿ ਆਉਣ ਵਾਲੀ ਲੇਟੈਸਟ ਜਿਹੜੀ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਤਾਂ ਦੋਸਤੋ, ਮੇਰੀ ਗੈਰ ਹਾਜ਼ਰੀ ਦਾ ਸਭ ਤੋਂ ਪਹਿਲਾਂ ਤੁਹਾਨੂੰ ਕਾਰਨ ਦੱਸ ਦਿੰਦਾ। ਮੇਰਾ ਗੈਰ ਹਾਜ਼ਰੀ ਦਾ ਕਾਰਨ ਇਹੀ ਸੀ ਕਿ ਐਗਜ਼ਾਮ ਟਾਈਮ ਚੱਲ ਰਹੇ ਸੀ, ਤਾਂ ਕਰਕੇ ਵੀਡੀਓ ਕੋਈ ਵੀ ਨਹੀਂ ਬਣਾ ਸਕਿਆ। ਹੁਣ ਤੋਂ ਰੈਗੂਲਰ ਤੁਹਾਡੇ ਲਈ ਵੀਡੀਓ ਆਉਣੀ ਸ਼ੁਰੂ ਹੋ ਚੁੱਕੀ ਹੈ, ਤਾਂ ਤੁਸੀਂ ਐਸੇ ਚੈਨਲ ਤੇ ਬਣੇ ਰਹੋ। ਆਪਣੇ ਦੋਸਤਾਂ ਮਿੱਤਰਾਂ ਨੂੰ ਇੱਕ ਵਾਰ ਜ਼ਰੂਰ ਸ਼ੇਅਰ ਕਰਨਾ ਹੈ ਤਾਂ ਕਿ ਉਹ ਵੀ ਇਸ ਚੈਨਲ ਨਾਲ ਜੁੜ ਜਾਣ। ਤਾਂ ਦੋਸਤੋ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਹਾਂ ਕਿ ਇਸ YouTube channel ਤੇ ਤੁਹਾਨੂੰ ਹੈਲਥ ਨਾਲ ਰਿਲੇਟਡ ਸਾਰੀਆਂ ਹੀ ਜੋ ਬਿਮਾਰੀਆਂ ਹੁੰਦੀਆਂ ਹੈ, ਹੈਲਥ ਨਾਲ ਰਿਲੇਟਡ ਜੋ ਵੀ ਸਾਰੇ ਟਿਪਸ ਹੁੰਦੇ ਆ, ਉਹ ਤੁਹਾਨੂੰ ਇਸ ਚੈਨਲ ਤੇ ਦੱਸੇ ਜਾਂਦੇ ਹਨ। ਤਾਂ ਤੁਸੀਂ ਇਸ ਚੈਨਲ ਨਾਲ ਜੁੜ ਕੇ ਆਪਣੀ ਸਿਹਤ ਦਾ ਖਿਆਲ ਰੱਖ ਸਕਦੇ ਹੋ। ਤਾਂ ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਿ ਸੌਣ ਤੋਂ ਪਹਿਲਾਂ ਅਗਰ ਛੋਟੀ ਇਲਾਇਚੀ ਖਾਧੀ ਜਾਵੇ ਤਾਂ ਇਹਦੇ ਕੀ ਕੀ ਫਾਇਦੇ ਹੋ ਸਕਦੇ ਹਨ ਅਤੇ ਇਸ ਨੂੰ ਕਿਵੇਂ ਯੂਜ਼ ਕੀਤਾ ਜਾ ਸਕਦਾ ਹੈ, ਕੌਣ-ਕੌਣ ਵਿਅਕਤੀ ਇਸ ਨੂੰ ਲੈ ਸਕਦਾ ਹੈ। ਤਾਂ ਸਾਰੀ ਜਾਣਕਾਰੀ ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਦੇਣ ਲੱਗਿਆ ਹਾਂ, ਤਾਂ ਗੌਰ ਨਾਲ ਸੁਣਿਓ, ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰਿਓ। ਜੇ ਵੀਡੀਓ ਚੰਗੀ ਲੱਗੇ ਤਾਂ ਹੀ ਕਰਿਓ, ਨਹੀਂ ਤਾਂ ਨਾ ਕਰਿਓ, ਬੇਸ਼ੱਕ ਨਾ ਕਰਿਓ। ਤਾਂ ਦੋਸਤੋ, ਬਿਨਾਂ ਤੁਹਾਡਾ ਟਾਈਮ ਵੇਸਟ ਕਰੇ ਮੈਂ ਵੀਡੀਓ ਨੂੰ ਸ਼ੁਰੂ ਕਰਦਾ ਹਾਂ। ਦੋਸਤੋ, ਇਲਾਇਚੀ ਜਿਹੜੀ ਹੈ ਸਾਡੇ ਸਾਰੇ ਹੀ ਘਰਾਂ ਵਿੱਚ ਯੂਜ਼ ਕੀਤੀ ਜਾਂਦੀ ਹੈ, ਖਾਸ ਤੌਰ ਤੇ ਮਿਠਾਈਆਂ ਵਿੱਚ ਯੂਜ਼ ਕੀਤੀ ਜਾਂਦੀ ਹੈ। ਆਪਣੇ ਪੰਜਾਬ ਦੇ ਵਿੱਚ ਜ਼ਿਆਦਾਤਰ ਚਾਹ ਦੇ ਵਿੱਚ ਇਹ ਯੂਜ਼ ਕੀਤੀ ਜਾਂਦੀ ਹੈ। ਹੋਰ ਵੀ ਬਹੁਤ ਥਾਵਾਂ ਤੇ ਇਲਾਇਚੀ ਜੋ ਹੈ ਉਹ ਯੂਜ਼ ਕੀਤੀ ਜਾਂਦੀ ਹੈ, ਤਾਂ ਜੋ ਇਹ ਆਪਾਂ ਨੂੰ ਆਸਾਨੀ ਨਾਲ ਆਪਣੀ ਰਸੋਈ ਵਿੱਚ ਮਿਲ ਸਕਦੀ ਹੈ। ਤਾਂ ਮੈਂ ਇਸ ਦੇ ਫਾਇਦੇ ਤੁਹਾਨੂੰ ਅੱਜ ਦੱਸਣ ਲੱਗਿਆ ਹਾਂ, ਤੁਸੀਂ ਗੌਰ ਨਾਲ ਸੁਣਿਓ ਇਹ ਵੀਡੀਓ। ਤਾਂ ਦੋਸਤੋ, ਛੋਟੀ ਇਲਾਇਚੀ ਜਿਹੜੀ ਹੈ ਉਹ ਆਪਣੇ ਪਾਚਨ ਤੰਤਰ ਨੂੰ ਦਰੁਸਤ ਕਰਦੀ ਹੈ, ਯਾਨੀ ਕਿ ਜਿਨ੍ਹਾਂ ਨੂੰ ਪਾਚਨ ਸੰਬੰਧੀ ਕਿਸੇ ਵੀ ਪ੍ਰਕਾਰ ਦੀ ਸਮੱਸਿਆ ਹੈ, ਉਹਨਾਂ ਨੂੰ ਖਾਣਾ ਠੀਕ ਤਰ੍ਹਾਂ ਨਾਲ ਹਜ਼ਮ ਨਹੀਂ ਹੁੰਦਾ, ਜ਼ਿਆਦਾ ਤੇਜ਼ਾਬ ਬਣਦਾ ਹੈ, ਐਸਿਡਿਟੀ ਬਣਦੀ ਹੈ ਜਾਂ ਪੇਟ 'ਚ ਕਬਜ਼ ਵਗੈਰਾ ਦੀ ਦਿੱਕਤ ਹੁੰਦੀ ਹੈ, ਤਾਂ ਉਹ ਇਸ ਇਲਾਇਚੀ ਦਾ ਯੂਜ਼ ਕਰਕੇ ਆਪਣੀ ਇਸ ਬਿਮਾਰੀ ਤੋਂ ਨਿਜਾਤ ਪਾ ਸਕਦੇ ਹਨ। ਦੂਜਾ ਇਸ ਦਾ ਯੂਜ਼ ਇਹ ਹੁੰਦਾ ਹੈ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਅਗਰ ਛੋਟੀ ਇਲਾਇਚੀ ਦਾ ਯੂਜ਼ ਕੀਤਾ ਜਾਵੇ, ਇਸ ਨੂੰ ਚਬਾ ਕੇ ਖਾਧਾ ਜਾਵੇ, ਤਾਂ ਇਹ ਮੂੰਹ ਦੀ ਜੋ ਬਦਬੂ ਹੁੰਦੀ ਹੈ ਉਹਨੂੰ ਵੀ ਠੀਕ ਕਰਦੀ ਹੈ। ਮੂੰਹ 'ਚ ਜਿਹੜੀ ਬਦਬੂ ਆਉਣ ਦੀ ਪ੍ਰੋਬਲਮ ਹੁੰਦੀ ਹੈ ਉਹ ਠੀਕ ਹੋ ਜਾਂਦੀ ਹੈ, ਕਿਉਂਕਿ ਇਹਦੇ ਵਿੱਚ ਐਂਟੀਬੈਕਟੀਰੀਅਲ ਗੁਣ ਹੁੰਦੇ ਹਨ ਜੋ ਸਾਡੇ ਮੂੰਹ ਦੇ ਵਿੱਚ ਜੋ ਜਰਮਸ ਪੈਦਾ ਹੋ ਜਾਂਦੇ ਹਨ, ਜੋ ਬਦਬੂ ਪੈਦਾ ਕਰਦੇ ਹਨ, ਉਹਨਾਂ ਨੂੰ ਖਤਮ ਕਰਦੀ ਹੈ ਤੇ ਨਾਲ ਹੀ ਨਾਲ ਮੂੰਹ ਵਿੱਚੋਂ ਖੁਸ਼ਬੂ ਆਉਣੀ ਸ਼ੁਰੂ ਹੋ ਜਾਂਦੀ ਹੈ। ਇਸ ਤੋਂ ਇਲਾਵਾ ਛੋਟੀ ਇਲਾਇਚੀ ਨੂੰ ਖਾਣ ਦੇ ਨਾਲ ਸਾਡਾ ਜੋ ਸਟ੍ਰੈਸ ਹੈ ਉਹ ਘੱਟ ਜਾਂਦਾ ਹੈ। ਇਹਦੀ ਖੁਸ਼ਬੂ ਅਤੇ ਤਾਸੀਰ ਜਿਹੜੀ ਹੈ ਉਹ ਦਿਮਾਗ ਨੂੰ ਸ਼ਾਂਤ ਕਰਦੀ ਹੈ। ਐਸੇ ਕਾਰਨ ਹੀ ਸਾਨੂੰ ਜੋ ਨੀਂਦ ਹੈ ਉਹ ਬਹੁਤ ਵਧੀਆ ਆਉਂਦੀ ਹੈ। ਜਿਨ੍ਹਾਂ ਲੋਕਾਂ ਨੂੰ ਨੀਂਦ ਦੀ ਪ੍ਰੋਬਲਮ ਹੈ ਉਹ ਵੀ ਛੋਟੀ ਇਲਾਇਚੀ ਦਾ ਯੂਜ਼ ਕਰ ਸਕਦੇ ਹਨ।
ਦੋਸਤੋ, ਇੱਕ ਇਹਦਾ ਯੂਜ਼ ਸਾਰਿਆਂ ਤੋਂ ਵੱਡਾ ਇਹ ਵੀ ਹੁੰਦਾ ਹੈ ਕਿ ਸੌਣ ਤੋਂ ਪਹਿਲਾਂ ਅਗਰ ਤੁਸੀਂ ਛੋਟੀ ਇਲਾਇਚੀ ਦਾ ਸੇਵਨ ਕਰਦੇ ਹੋ ਤਾਂ ਇਹ ਤੁਹਾਡੇ ਸਰੀਰ ਵਿੱਚ ਜਿਹੜੀ ਜਮ੍ਹਾਂ ਹੋਈ ਚਰਬੀ ਹੈ ਉਹਨੂੰ ਘੱਟ ਕਰਦੀ ਹੈ, ਕਿਉਂਕਿ ਦੋਸਤੋ ਇਹਦੇ ਵਿੱਚ ਪੋਟਾਸ਼ੀਅਮ, ਮੈਗਨੀਸ਼ੀਅਮ, ਫਾਈਬਰ, ਕੈਲਸ਼ੀਅਮ ਹੁੰਦਾ ਹੈ ਜੋ ਵਜ਼ਨ ਨੂੰ ਕੰਟਰੋਲ ਕਰਨ ਵਿੱਚ ਤੁਹਾਡੀ ਮਦਦ ਕਰਦਾ ਹੈ। ਦੋਸਤੋ, ਇਸ ਤੋਂ ਅਗਲਾ ਫਾਇਦਾ ਇਹ ਹੈ ਕਿ ਜੇ ਤੁਸੀਂ ਇਲਾਇਚੀ ਦਾ ਸੇਵਨ ਰਾਤ ਨੂੰ ਸੌਣ ਤੋਂ ਪਹਿਲਾਂ ਕਰਦੇ ਹੋ ਤਾਂ ਇਹ ਤੁਹਾਡੀ ਜੋ ਸਾਹ ਨਲੀ ਹੈ ਉਸ ਨੂੰ ਵੀ ਸਾਫ਼ ਕਰਦੀ ਹੈ। ਨਾਲ ਹੀ ਨਾਲ ਇਹ ਅਸਥਮਾ, ਸਾਈਨਸ ਜਾਂ ਖਾਂਸੀ ਵਰਗੀਆਂ ਬਿਮਾਰੀਆਂ ਨੂੰ ਵੀ ਠੀਕ ਕਰਦੀ ਹੈ, ਉਹਨਾਂ ਵਿੱਚ ਫਾਇਦਾ ਕਰਦੀ ਹੈ। ਦੋਸਤੋ, ਅਗਲਾ ਇਹਦਾ ਗੁਣ ਦੱਸਾਂ ਤਾਂ ਇਹ ਛੋਟੀ ਇਲਾਇਚੀ ਜਿਹੜੀ ਹੈ ਸਾਡੀ ਚਮੜੀ ਅਤੇ ਵਾਲਾਂ ਲਈ ਵੀ ਬਹੁਤ ਫਾਇਦੇਮੰਦ ਦੱਸੀ ਗਈ ਹੈ, ਕਿਉਂਕਿ ਇਹਦੇ ਵਿੱਚ ਐਂਟੀਆਕਸੀਡੈਂਟ ਖੂਨ ਦੇ ਸਰਕਲ ਨੂੰ ਸੁਧਾਰਦੇ ਹਨ ਤੇ ਚਿਹਰਾ ਜੋ ਹੈ ਗਲੋ ਕਰਦਾ ਹੈ। ਯਾਨੀ ਕਿ ਦੋਸਤੋ, ਇਹਦਾ ਸਿੱਧਾ ਤੇ ਸਾਫ਼ ਮਤਲਬ ਇਹ ਹੈ ਕਿ ਇਹ ਬਲੱਡ ਦਾ ਸਰਕੂਲੇਸ਼ਨ ਵਧਾਉਂਦੀ ਹੈ, ਜਿਸ ਕਰਕੇ ਸਾਡੇ ਸਰੀਰ ਦੇ ਸਾਰੇ ਭਾਗਾਂ ਵਿੱਚ ਬਲੱਡ ਦਾ ਫਲੋ ਜਿਹੜਾ ਹੈ ਉਹ ਵਧੀਆ ਰਹਿੰਦਾ ਹੈ, ਸਾਡੇ ਚਮੜੀ ਤੇ ਜੋ ਗਲੋ ਹੈ ਆਉਣਾ ਸ਼ੁਰੂ ਹੋ ਜਾਂਦਾ ਹੈ। ਇਹਦੇ ਨਾਲ ਹੀ ਇਹਦੇ ਵਿੱਚ ਮੌਜੂਦ ਐਂਟੀਬਾਇਓਟਿਕ ਜਿਹੜੇ ਗੁਣ ਹੁੰਦੇ ਹਨ ਉਹ ਸਾਡੇ ਵਾਲਾਂ ਨੂੰ ਵੀ ਮਜ਼ਬੂਤ ਕਰਦੇ ਹਨ, ਵਾਲਾਂ ਵਿੱਚ ਡੈਂਡਰਫ ਜਿਹੜਾ ਪੈ ਜਾਂਦਾ ਉਹਨੂੰ ਵੀ ਠੀਕ ਕਰਨ ਦਾ ਇਹ ਕੰਮ ਕਰਦੀ ਹੈ। ਦੋਸਤੋ, ਰਾਤ ਨੂੰ ਸੌਣ ਤੋਂ ਪਹਿਲਾਂ ਜੇਕਰ ਤੁਸੀਂ ਇਲਾਇਚੀ ਦਾ ਇਸਤੇਮਾਲ ਕਰਦੇ ਹੋ ਤਾਂ ਇਹ ਤੁਹਾਡੇ ਬਲੱਡ ਪ੍ਰੈਸ਼ਰ ਨੂੰ ਵੀ ਕੰਟਰੋਲ ਕਰਦੀ ਹੈ, ਕਿਉਂਕਿ ਇਹਦੇ ਵਿੱਚ ਪੋਟਾਸ਼ੀਅਮ ਪਾਇਆ ਜਾਂਦਾ ਹੈ। ਕਿਉਂਕਿ ਦੋਸਤੋ, ਜਿਨ੍ਹਾਂ ਦਾ ਬੀਪੀ ਹਾਈ ਹੁੰਦਾ ਹੈ ਉਹਨਾਂ ਨੂੰ ਇਹ ਇਲਾਇਚੀ ਬਹੁਤ ਹੀ ਫਾਇਦਾ ਦੇਣ ਵਾਲੀ ਹੈ। ਤਾਂ ਦੋਸਤੋ, ਇਹ ਸੀ ਆਪਣੀ ਅੱਜ ਦੀ ਵੀਡੀਓ। ਅੱਜ ਦੀ ਵੀਡੀਓ 'ਚ ਮੈਂ ਜੋ ਸਾਰੇ ਤੁਹਾਨੂੰ ਫਾਇਦੇ ਦੱਸੇ ਹੈ ਛੋਟੀ ਇਲਾਇਚੀ ਖਾਣ ਦੇ, ਤਾਂ ਇਹ ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ। ਜਿਨ੍ਹਾਂ ਨੂੰ ਵੀ ਕੋਈ ਪ੍ਰੋਬਲਮ ਹੈ ਉਹ ਇਸ ਨੂੰ ਇੱਕ ਵਾਰੀ ਜ਼ਰੂਰ ਯੂਜ਼ ਕਰਨ, ਕਿਉਂਕਿ ਦੋਸਤੋ ਇਹ ਯੂਜ਼ ਕਰਨ ਤੇ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ ਦੇਖਣ ਨੂੰ ਮਿਲੇਗਾ। ਤਾਂ ਇਸ ਨੂੰ ਯੂਜ਼ ਕਰਿਓ ਤੇ ਇਹਦੇ ਜਿਹੜੇ ਫਾਇਦੇ ਆ ਉਹ ਜ਼ਰੂਰ ਕਮੈਂਟ ਦੇ ਵਿੱਚ ਦੱਸਿਓ। ਤਾਂ ਦੋਸਤੋ, ਉਮੀਦ ਕਰਦਾ ਹਾਂ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਗਈ ਹੋਵੇਗੀ। ਜੇ ਤੁਹਾਨੂੰ ਕੋਈ ਵੀ ਡਾਊਟ ਲੱਗਦਾ ਹੈ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ, ਮੈਂ ਛੇਤੀ ਤੋਂ ਛੇਤੀ ਰਿਪਲਾਈ ਦੇਣ ਦਾ ਕੋਸ਼ਿਸ਼ ਕਰਾਂਗਾ। ਦੋਸਤੋ, ਮਿਲਦੇ ਹਾਂ ਛੇਤੀ ਹੀ ਨੈਕਸਟ ਵੀਡੀਓ ਦੇ ਨਾਲ। ਅੱਜ ਦੇ ਲਈ ਬਸ ਇੰਨਾ ਹੀ, ਧੰਨਵਾਦ।